ਇਹ ਬੰਦਾ ਜ਼ਿੰਦਗੀ ਆਪਣੀ ਸਦਾ ਏਦਾਂ ਬਿਤਾਉਂਦਾ ਹੈ। ਇਹ ਬੰਦਾ ਜ਼ਿੰਦਗੀ ਆਪਣੀ ਸਦਾ ਏਦਾਂ ਬਿਤਾਉਂਦਾ ਹੈ। ਜਦੋਂ ਦਿਲ ਰੋਣ ਨੂੰ ਕਰਦਾ, ਉਦੋਂ ਇਹ ਮੁਸਕਰਾਉਂਦਾ ਹੈ। ਜਦੋਂ ਦਿਲ ਰੋਣ ਨੂੰ ਕਰਦਾ, ਉਦੋਂ ਇਹ ਮੁਸਕਰਾਉਂਦਾ ਹੈ। ਪਤਾ ਉਸੇ ਨੂੰ ਹੁੰਦਾ ਹੈ ਜੋ ਗਰਦਿਸ਼ ਵਿੱਚ ਹੈ ਘਿਰ ਜਾਂਦਾ। ਪਤਾ ਉਸੇ ਨੂੰ ਹੁੰਦਾ ਹੈ ਜੋ ਗਰਦਿਸ਼ ਵਿੱਚ ਹੈ ਘਿਰ ਜਾਂਦਾ। ਤੁਹਾਨੂੰ ਦੂਰ ਤੋਂ ਲੱਗਦਾ ਹੈ ਕੋਈ ਤਾਰਾ ਟਿਮਟਿਮਾਉਂਦਾ ਹੈ। ਤੁਹਾਨੂੰ ਦੂਰ ਤੋਂ ਲੱਗਦਾ ਹੈ ਕੋਈ ਤਾਰਾ ਟਿਮਟਿਮਾਉਂਦਾ ਹੈ। ਨਹੀਂ ਇਸ ਬਾਗ ਨੇ ਬਹੁਤਾ ਸਮਾਂ ਹੁਣ ਮਹਿਕਦੇ ਰਹਿਣਾ। ਨਹੀਂ ਇਸ ਬਾਗ ਨੇ ਬਹੁਤਾ ਸਮਾਂ ਹੁਣ ਮਹਿਕਦੇ ਰਹਿਣਾ। ਕਿ ਫੁੱਲ ਤੋੜਨ ਲਈ ਇੱਕ ਆਦਮੀ ਜੋ ਰੋਜ਼ ਆਉਂਦਾ ਹੈ। ਕਿ ਫੁੱਲ ਤੋੜਨ ਲਈ ਇੱਕ ਆਦਮੀ ਜੋ ਰੋਜ਼ ਆਉਂਦਾ ਹੈ। ਅਸੀਂ ਹਾਂ ਜ਼ਿੰਦਗੀ ਵਿੱਚ ਜਿਸ ਨੂੰ ਵੀ ਅਣਗੌਲਿਆ ਕਰਦੇ। ਅਸੀਂ ਹਾਂ ਜ਼ਿੰਦਗੀ ਵਿੱਚ ਜਿਸ ਨੂੰ ਵੀ ਅਣਗੌਲਿਆ ਕਰਦੇ। ਉਹ ਅਕਸਰ ਮਰਨ ਦੇ ਮਗਰੋਂ ਬੜਾ ਹੀ ਯਾਦ ਆਉਂਦਾ ਹੈ। ਉਹ ਅਕਸਰ ਮਰਨ ਦੇ ਮਗਰੋਂ ਬੜਾ ਹੀ ਯਾਦ ਆਉਂਦਾ ਹੈ, ਬੜਾ ਹੀ ਯਾਦ ਆਉਂਦਾ ਹੈ।